ਜਿਹੜੇ ਅਸਲ ਨਤੀਜੇ ਆਉਣੇ ਆ, ਉਹਨਾਂ ਨਾਲੋਂ ਐਗਜ਼ਿਟ ਪੋਲ ਕੋਹਾਂ ਦੂਰ ਆ, ਕਿਉਂਕਿ ਐਗਜ਼ਿਟ ਪੋਲ ਹੁੰਦਾ ਹੈ ਜਿਹੜਾ ਗੱਪ ਪਰੋਸਿਆ ਜਾਂਦਾ। ਜਿਸ ਤਰ੍ਹਾਂ ਨਰਿੰਦਰ ਮੋਦੀ ਨੇ ਪਿੱਛੇ 5 ਸਾਲਾਂ 'ਚ ਮੀਡੀਆ ਦੇ ਉੱਪਰ ਆਪਦਾ ਦਬਾਅ ਰੱਖਿਆ, ਮੀਡੀਆ ਨੂੰ ਸਾਹ ਨਹੀਂ ਕੱਢਣ ਦਿੱਤਾ, ਤੇ ਉਸੇ ਤਰ੍ਹਾਂ ਜਿਹੜੇ ਕੁਝ ਵਿਕਾਊ ਚੈਨਲ ਆ, ਸਾਰੇ ਚੈਨਲ ਨਹੀਂ, ਕੁਝ ਵਿਕਾਊ ਚੈਨਲ ਆ, ਉਹ ਸਰਵੇ ਦੇ ਵਿੱਚ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਅਪ ਕਰ ਰਹੇ ਆ।
ਹਾਂਜੀ, ਜਿਵੇਂ ਐਗਜ਼ਿਟ ਪੋਲ ਆਈ ਆ ਕੱਲ, ਉਹਦੇ ਵਿੱਚ ਇਹ ਆ ਕਿ ਬੀਜੇਪੀ ਨੂੰ ਅਪ ਦੱਸਿਆ ਜਾ ਰਿਹਾ ਵਾ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਕੱਲ ਐਗਜ਼ਿਟ ਪੋਲ ਆਈ, ਐਗਜ਼ਿਟ ਪੋਲ ਦਾ totally far from away from real ਜਿਹੜੇ ਪੋਲਸ ਆ, ਜਿਹੜੇ ਅਸਲ ਨਤੀਜੇ ਆਉਣੇ ਆ, ਉਹਨਾਂ ਨਾਲੋਂ ਐਗਜ਼ਿਟ ਪੋਲ ਕੋਹਾਂ ਦੂਰ ਆ, ਕਿਉਂਕਿ ਐਗਜ਼ਿਟ ਪੋਲ ਹੁੰਦਾ ਹੈ ਜਿਹੜਾ ਗੱਪ ਪਰੋਸਿਆ ਜਾਂਦਾ। ਜਿਸ ਤਰ੍ਹਾਂ ਨਰਿੰਦਰ ਮੋਦੀ ਨੇ ਪਿੱਛੇ 5 ਸਾਲਾਂ 'ਚ ਮੀਡੀਆ ਦੇ ਉੱਪਰ ਆਪਦਾ ਦਬਾਅ ਰੱਖਿਆ, ਮੀਡੀਆ ਨੂੰ ਸਾਹ ਨਹੀਂ ਕੱਢਣ ਦਿੱਤਾ, ਤੇ ਉਸੇ ਤਰ੍ਹਾਂ ਜਿਹੜੇ ਕੁਝ ਵਿਕਾਊ ਚੈਨਲ ਆ, ਸਾਰੇ ਚੈਨਲ ਨਹੀਂ, ਕੁਝ ਵਿਕਾਊ ਚੈਨਲ ਆ, ਉਹ ਸਰਵੇ ਦੇ ਵਿੱਚ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਅਪ ਕਰ ਰਹੇ ਆ। ਤੇ ਜਿੱਥੋਂ ਤੱਕ ਤੁਸੀਂ ਗੱਲ ਕਰਦੇ ਹੋ, ਜਿਹੜੇ ਐਗਜ਼ਿਟ ਪੋਲ ਹੁੰਦੇ ਆ, ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਆ ਉਹਦੇ ਉੱਤੇ ਵੀ ਦਬਾਅ ਪਾਉਣ ਵਾਸਤੇ ਬਣਾਏ ਜਾਂਦੇ ਆ ਕਿ ਸਾਡੀ ਸਰਕਾਰ ਆ ਰਹੀ ਹੈ ਤੇ ਤੁਸੀਂ ਸਾਡੇ ਨਾਲ ਚੱਲੋ ਕਾਊਂਟਿੰਗ ਵਾਲੇ ਦਿਨ।
ਲੁਧਿਆਣੇ ਦੀ ਸੀਟ ਨੂੰ ਕਿੱਦਾਂ ਦੇਖ ਰਹੇ ਹੋ?
ਲੁਧਿਆਣੇ ਦੀ ਸੀਟ ਕਲੀਅਰ ਆ ਜੀ।
ਜਿੱਤੇ ਪੰਜਾਬ ਪ੍ਰਧਾਨ ਨੇ।
ਬਿਲਕੁਲ ਬਿਲਕੁਲ, ਲੁਧਿਆਣੇ ਦੀ ਸੀਟ ਕਲੀਅਰ ਆ। ਜਿਵੇਂ ਸਾਡੇ ਪ੍ਰਤਾਪ ਜੀ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਨਿਹੰਗਾਂ ਦੇ ਬਾਟੇ ਵਾਂਗੂ ਮਾਂਜਣਾ, ਤੇ ਕੱਲ ਨੂੰ ਰਵਨੀਤ ਸਿੰਘ ਬਿੱਟੂ ਤੇ ਪੱਪੀ ਪਰਾਸ਼ਰ ਨੂੰ
ਪਰ ਬਿੱਟੂ ਜੀ ਤਾਂ ਦਾਅਵਾ ਕਰ ਰਹੇ ਨੇ ਕਿ ਮੈਂ ਜਿੱਤ ਰਿਹਾ।
ਨਹੀਂ ਨਹੀਂ, ਰਵਨੀਤ ਬਿੱਟੂ ਦੇ ਦਾਅਵੇ ਕਰਨ ਨਾਲ ਕੀ ਹੁੰਦਾ? ਜਿਸ ਤਰ੍ਹਾਂ ਰਵਨੀਤ ਬਿੱਟੂ ਦੀ ਪਿੱਛੇ ਜੇ ਪਿੰਡਾਂ ਦੇ ਵਿੱਚ ਦੌੜ ਲਵਾਈ ਆ, ਤੇ ਰਵਨੀਤ ਬਿੱਟੂ ਤਾਂ ਬੁਕਲਾਟ ਦੇ ਵਿੱਚ ਆ। ਰਵਨੀਤ ਬਿੱਟੂ ਕਦੇ ਰਾਜੇ ਵੜਿੰਗ ਦੀ ਘੜੀ ਦੇਖਦਾ, ਕਦੇ ਰਵਨੀਤ ਬਿੱਟੂ ਰਾਜੇ ਵੜਿੰਗ ਦੀ ਕਾਰ ਦੇਖਦਾ। ਰਾਜੇ ਵੜਿੰਗ ਦੀ ਕਦੇ ਉਹਨਾਂ ਨੇ ਇਹ ਗੱਲ ਕੀਤੀ ਆ ਵੀ ਮੈਂ ਇਹ ਕੰਮ ਕੀਤੇ 10 ਸਾਲ ਦੇ ਵਿੱਚ? 10 ਸਾਲ ਦੇ ਵਿੱਚ ਲੋਕਾਂ ਦਾ ਫੋਨ ਨਾ ਚੱਕਣਾ, 10 ਸਾਲ ਦੇ ਵਿੱਚ ਲੋਕਾਂ ਦੀ ਗੱਲ ਨਾ ਸੁਣਨਾ ਤੇ ਸਵਾਲ ਉਠਾਉਣੇ ਉਸ ਬੰਦੇ ਦੇ ਉੱਪਰ ਜਿਹੜੇ ਬੰਦੇ ਨੇ ਮੁੜ ਕਾਂਗਰਸ ਨੂੰ ਲੀਹਾਂ ਤੇ ਲਿਆ ਦਿੱਤਾ। ਦਰਅਸਲ ਗੱਲ ਕੁਛ ਨਹੀਂ, ਬਿੱਟੂ ਜੀ ਦੇ ਤੇ ਪੱਪੀ ਪਰਾਸ਼ਰ ਹੋਰਾਂ ਦੇ ਇੱਕ ਬਹੁਤ ਵੱਡੀ ਘਬਰਾਹਟ ਆ ਮਨ ਦੇ ਵਿੱਚ ਕਿ ਸਾਡਾ ਜਿਹੜਾ ਮੈਂ ਸਮਝਦਾ ਮੈਚ ਜਿਹੜਾ ਫਿਨਿਸ਼ ਹੋ ਚੁੱਕਿਆ।
VOTING ਵਾਲੇ ਦਿਨ ਪੱਪੀ ਪ੍ਰੈਸ਼ਰ ਜੀ ਦੇ ਬੇਟੇ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਸਮਰਥਨ ਦੇ ਦਿੱਤਾ ਗਿਆ ਰਾਜਾ ਵੜਿੰਗ ਵੱਲੋਂ।
ਦੇਖੋ, ਮੈਂ ਸਮਝਦਾ ਕਿਤੇ ਨਾ ਕਿਤੇ ਬਹੁਤ ਘਟੀਆ ਦਰਜੇ ਦੀ ਸਿਆਸਤ ਆ। ਰਾਜਾ ਵੜਿੰਗ ਹਮੇਸ਼ਾ ਉੱਦਾਂ ਦੇ ਲੀਡਰ ਰਹੇ ਆ ਕਿ ਉਹ ਹਰੇਕ ਜਗ੍ਹਾ ਦੇ ਉੱਪਰ ਜਾ ਕੇ ਹਰੇਕ ਵਿਅਕਤੀ ਦਾ ਸਨਮਾਨ ਕਰਦੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਜੇ ਉਹਨਾਂ ਨੇ ਪੱਪੀ ਪਰਾਸ਼ਰ ਹੋਰਾਂ ਦੇ ਘਰ ਜਾ ਕੇ ਗੱਲ ਕਹਿ ਦਿੱਤੀ ਕਿ ਮੈਨੂੰ ਚਾਹ ਦਾ ਕੱਪ ਪਿਲਾ ਦਿਓ, ਤੇ ਫਿਰ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਇਲੈਕਸ਼ਨਾਂ ਦੇ ਵਿੱਚ ਥੱਕੇ ਹੋਏ ਆ, ਬਿਜ਼ੀ ਰਹੇ ਆ, ਚਲੋ ਹੁਣ ਬਹੁਤ ਇੱਕ ਦੂਜੇ ਦਾ ਵਿਰੋਧ ਹੋ ਗਿਆ ਤੇ ਕਿਤੇ ਨਾ ਕਿਤੇ ਬਹਿ ਕੇ ਚਾਹ ਪੀਤੀ ਜਾਵੇ। ਤੇ ਜੇ ਉਸ ਚਾਹ ਪੀਣ ਨੂੰ ਸਮਰਥਨ ਕਹਿੰਦੇ ਆ, ਤੇ ਮੈਂ ਸਮਝਦਾ ਲਾਹਨਤ ਐਸੀ ਸਿਆਸਤ ਕਰਨ ਵਾਲੇ ਪੱਪੀ ਪਰਾਸ਼ਰ ਤੇ ਰਵਨੀਤ ਬਿੱਟੂ ਦੇ ਉੱਪਰ। ਕੀ ਉਹਨਾਂ ਨੇ ਜੇ ਸਮਰਥਨ ਦੇਣਾ ਹੁੰਦਾ ਅਖੀਰਲੇ 1 ਘੰਟੇ ਦੇ ਵਿੱਚ ਆ ਕੇ ਦਿੰਦੇ?
ਜਲੰਧਰ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ, ਜਿੱਥੇ ਕਿ ਸਾਬਕਾ ਸੀਐਮ?
ਦੇਖੋ, ਜਿੱਥੋਂ ਤੱਕ ਤੁਸੀਂ ਜਲੰਧਰ ਸੀਟ ਦੀ ਗੱਲ ਕਰਦੇ ਹੋ, ਜਲੰਧਰ ਸੀਟ ਦੀ ਗੱਲ ਕਲੀਅਰਟੀ ਕਾਂਗਰਸ ਦੇ ਹੱਕ ਵਿੱਚ ਹੈ ਉੱਥੇ ਲਹਿਰ, ਕਿਉਂਕਿ ਚਰਨਜੀਤ ਸਿੰਘ ਚੰਨੀ ਬਹੁਤ ਵੱਡਾ ਨਾਂ ਪੰਜਾਬ ਦੇ ਵਿੱਚ, ਚਾਹੇ 6 ਮਹੀਨੇ ਸੀਐਮ ਰਹੇ ਆ, ਜਿਹੜੇ ਉਹਨਾਂ ਦੇ ਕੰਮ ਸਾਰੇ ਪੰਜਾਬ ਦੇ ਵਿੱਚ ਕੀਤੇ, ਉਹ ਹਰੇਕ ਜਗ੍ਹਾ ਦੇ ਉੱਪਰ ਉਹਨਾਂ ਦੀ ਕਦਰ ਕੀਤੀ ਜਾ ਰਹੀ ਹੈ।
ਪਰ ਉੱਥੇ ਰਿੰਕੂ ਨੂੰ ਵੀ ਦੇਖਿਆ ਜਾ ਰਿਹਾ ਕਿ ਉਹ ਵੀ ਸਾਬਕਾ ਐਮਪੀ ਨੇ।
ਦੇਖੋ, ਰਿੰਕੂ ਹੋਰਾਂ ਦਾ ਤਾਂ ਕੋਈ ਵਜੂਦ ਹੀ ਨਹੀਂ ਹੈ। ਜਿਵੇਂ ਇੱਕ ਪੁਰਾਣੀ ਜਿਹੀ ਕਹਾਵਤ ਕਹਿੰਦੇ ਹੁੰਦੇ ਆ ਵੀ ਪਹਿਲਾਂ ਕਿਸੇ ਦੀ ਮਾਂ ਨੇ ਦਰਜੀ ਨਾਲ ਵਿਆਹ ਕਰਾ ਲਿਆ ਤੇ ਉਹ ਦਰਜੀ ਦਾ ਪੁੱਤ ਦੱਸਣ ਲੱਗ ਗਿਆ, ਬਾਅਦ ਚ ਲੁਹਾਰ ਨਾਲ ਕਰਾ ਲਿਆ, ਲੁਹਾਰ ਨਾਲ, ਤੇ ਜੋ ਤੀਜੀ ਵਾਰੀ ਪੁੱਛਿਆ ਵੀ ਤੇਰੇ ਪਿਓ ਦਾ ਨਾਂ, ਉਹ ਕਹਿੰਦਾ ਹੁਣ ਤਾਂ ਰੱਬ ਦੀ ਮਰਜ਼ੀ ਜਿਹਦਾ ਨਾਂ ਦੇਵੇ। ਸੋ ਇੰਨੀਆਂ ਪਾਰਟੀਆਂ ਦੇ ਵਿੱਚ ਜਾਣ ਵਾਲੇ ਬੰਦਿਆਂ ਦਾ ਕਿੱਦਾਂ ਦਾ ਭਵਿੱਖ ਹੁੰਦਾ, ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਜਿਹੜੇ ਇਸ ਵਾਰੀ ਇਲੈਕਸ਼ਨ ਹੋ ਰਹੇ ਆ, ਇਹ ਬੜੇ ਮੈਂ ਸਮਝਦਾ ਕਿਰਦਾਰਾਂ ਦੇ ਇਲੈਕਸ਼ਨ ਹੈ, ਪਾਰਟੀਆਂ ਦੇ ਇਲੈਕਸ਼ਨ ਨਹੀਂ। ਤੇ ਜਿਸ ਤਰ੍ਹਾਂ ਦਾ ਬੀਜੇਪੀ ਦਾ ਆਧਾਰ ਰਿਹਾ ਹਿੰਦੁਸਤਾਨ ਦੇ ਵਿੱਚ 5 ਸਾਲਾਂ ਦੇ ਵਿੱਚ, ਜਿਸ ਤਰ੍ਹਾਂ 720 ਕਿਸਾਨਾਂ ਦੀਆਂ ਸ਼ਹਾਦਤਾਂ ਕਰਵਾ ਦਿੱਤੀਆਂ ਗਈਆਂ, ਕਿਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਰਬੜ ਦੀਆਂ, ਉਹਨੂੰ ਦੇਖਦੇ ਹੋਏ ਮੈਨੂੰ ਲੱਗਦਾ ਰਿੰਕੂ ਜੀ ਨੂੰ ਮੂੰਹ ਨਹੀਂ ਲਾਉਣਗੇ ਲੋਕ।
ਜਲੰਧਰ ਦੀ ਸੀਟ ਨੂੰ ਕਿਵੇਂ ਦੇਖਦੇ ਹੋ?
ਜਲੰਧਰ ਦੀ ਸੀਟ ਜਿੱਥੋਂ ਤੱਕ ਤੁਸੀਂ ਗੱਲ ਕਰਦੇ ਹੋ, ਜਲੰਧਰ ਦੀ ਸੀਟ ਚੰਨੀ ਸਾਹਿਬ ਦੇ ਹੱਕ ਦੇ ਵਿੱਚ ਉੱਥੇ ਲੈ ਚਰਨਜੀਤ ਸਿੰਘ ਚੰਨੀ ਤਕਰੀਬਨ 55,000 ਦੀ ਲੀਡ ਨਾਲ ਉੱਥੋਂ ਜਿੱਤਣਗੇ।
ਜੇ ਆਪਾਂ ਗੱਲ ਕਰੀਏ ਫਤਿਹਗੜ੍ਹ ਸੀਟ ਦੀ, ਤੇ ਡਾਕਟਰ ਅਮਰ ਸਿੰਘ ਜੀ ਕਾਂਗਰਸ ਤੋਂ ਨੇ, ਜੇਪੀ ਜੀ ਆਮ ਆਦਮੀ ਪਾਰਟੀ ਤੋਂ ਨੇ ਜਾਂ ਖਾਲਸਾ ਜੀ ਨੇ ਅਕਾਲੀ ਦਲ।
ਤੇ ਜਿਹੜੀ ਆਪਣੀ
ਜੇਪੀ ਜੀ ਚਾਰ ਵਾਰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਨੇ, ਉੱਥੇ ਤੁਸੀਂ ਉਹ ਸੀਟ ਬਾਰੇ ਕਿਆ ਕਹੋਗੇ, ਕੌਣ ਲੈ ਕੇ ਜਾਏਗਾ?
ਦੇਖੋ, ਜਿੱਥੋਂ ਤੱਕ ਤੁਸੀਂ ਜੇਪੀਜੀ ਦੀ ਗੱਲ ਕੀਤੀ ਹੈ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਇਹ ਜਿਹੜੀ ਇਸ ਵਾਰੀ VOTING election ਹੋ ਰਹੀ ਹੈ, ਕਿਰਦਾਰਾਂ ਦੇ ਇਲੈਕਸ਼ਨ ਹੈਗੇ ਆ। ਪੰਜਾਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੈ ਕਿ ਪੰਜਾਬ ਦੇ ਲੋਕ ਇੱਦਾਂ ਦੇ ਆਗੂ ਭਾਲ ਰਹੇ ਆ ਜਿਹੜੇ ਕਿ ਕਿਸੇ ਆਈਡੀਓਲੋਜੀ ਨਾਲ ਤਾਲੁਕ ਰੱਖਦੇ ਹੋਣ। ਤੇ ਪਰ ਮੈਂ ਸਮਝਦਾ ਜਿੱਥੋਂ ਤੱਕ ਜੀਪੀ ਸਾਹਿਬ ਹੈਗੇ, ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ, ਕਿਉਂਕਿ ਇਹ ਪਹਿਲਾਂ ਪੀਪਲਜ਼ ਪਾਰਟੀ ਦੇ ਵਿੱਚ ਸੀ, ਫਿਰ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਚਲੇ ਗਏ, ਫਿਰ ਅਕਾਲੀ ਦਲ ਨੂੰ ਭੰਡਣ ਲੱਗ ਗਏ, ਕਾਂਗਰਸ 'ਚ ਆ ਗਏ। ਕਾਂਗਰਸ ਨੇ ਬੜਾ ਮਾਨ ਸਨਮਾਨ ਦਿੱਤਾ, ਪਹਿਲੀ ਵਾਰ 'ਚ ਐਮਐਲਏ ਬਣਾ ਦਿੱਤਾ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਬਣਾਇਆ। ਸੋ ਜੋ ਇਹਨਾਂ ਦਾ ਲਾਲਚ ਹੈ, ਉਹਨੂੰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਆ ਤੇ ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕ। ਤੇ ਡਾਕਟਰ ਅਮਰ ਸਿੰਘ ਦਾ ਬਹੁਤ ਅੱਛਾ ਕਿਰਦਾਰ ਰਿਹਾ, ਉਹਨਾਂ ਨੇ ਪਿਛਲੇ 5 ਸਾਲ।
ਆਪਾਂ ਪਟਿਆਲੇ ਦੀ ਸੀਟ ਨੂੰ ਆਈਏ ਤਾਂ ਉਹ ਵੀ ਬਹੁਤ ਹੌਟ ਸੀਟ ਗਿਣੀ ਜਾ ਰਹੀ ਹੈ, ਉਹ ਸੀਟ ਦਾ ਵੀ ਬਹੁਤ ਚਰਚਾ ਹੋਈ ਹੈ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜੀ ਮੈਂ ਫੇਰ ਗੱਲ ਉੱਥੇ ਹੀ ਆ ਜਾਣੀ ਹੈ, ਤੁਸੀਂ ਆਖੋਗੇ ਵਾਰੀ ਵਾਰੀ ਇੱਕੋ ਗੱਲ ਕਰਦੇ, ਵੀ ਜਿਹੜਾ ਇਲੈਕਸ਼ਨ ਹੈ ਕਿਰਦਾਰਾਂ ਦਾ ਇਲੈਕਸ਼ਨ ਆ। ਜਿਸ ਤਰ੍ਹਾਂ ਧਰਮਵੀਰ ਗਾਂਧੀ ਸਾਹਿਬ ਹੋਰਾਂ ਦਾ ਕਿਰਦਾਰ ਹੈ, ਜਿਸ ਤਰ੍ਹਾਂ ਲੋਕ ਉਹਨਾਂ ਦੇ ਤੇ ਵਿਸ਼ਵਾਸ ਕਰਦੇ ਆ ਕਿ ਉਹ ਖੜਨ ਵਾਲੇ ਬੰਦੇ ਨੇ, ਹੱਕ ਸੱਚ ਪਿੱਛੇ ਖੜਨ ਵਾਲੇ ਆ, ਤੇ ਉਹ ਇਦਾਂ ਦਾ ਇੱਕ ਨੁਮਾਇੰਦਾ ਆਪਦੇ ਪਟਿਆਲੇ ਹਲਕੇ ਚੋਂ ਚਾਹੁੰਦੇ ਆ, ਨਾ ਕਿ ਇਦਾਂ ਦਾ ਚਾਹੁੰਦੇ ਆ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਵਰਗਾ, ਮਹਾਰਾਣੀ ਪ੍ਰਨੀਤ ਕੌਰ ਵਰਗਾ, ਜਿਹੜਾ ਸਰੈਂਡਰ ਕਰ ਜੇ ਬੀਜੇਪੀ ਦੇ ਅੱਗੇ ਆਪਦੇ ਨਿੱਜੀ ਹਿੱਤਾਂ ਲਈ, ਚਾਹੇ ਉਹ ਰਣਿੰਦਰ ਦੇ ਉੱਪਰ ਈਡੀ ਦੇ ਕੇਸ ਹੋਣ ਜਾਂ ਹੋਰ ਕੇਸ ਹੋਣ, ਤੇ ਉਹ ਸਮਝਦੇ ਆ ਵੀ ਕਿੱਦਾਂ ਦਾ ਸਾਨੂੰ ਲੀਡਰ ਉੱਥੋਂ ਚਾਹੀਦਾ ਜੀ। ਤੇ
ਸੰਗਰੂਰ ਦੀ ਸੀਟ ਦੀ ਗੱਲ ਕਰ ਲਈਏ, ਸੰਗਰੂਰ ਤੋਂ ਕਿੱਦਾਂ ਦੇਖਦੇ ਹੋ?
ਸੰਗਰੂਰ ਤੇ ਜੀ ਸੰਗਰੂਰ ਵਾਸੀਆਂ ਦਾ ਇੱਕੋ ਹੀ ਨਾਅਰਾ, ਹੱਕ ਸੱਚ ਤੇ ਪਹਿਰਾ, ਸੁਖਪਾਲ ਖਹਿਰਾ। ਸੁਖਪਾਲ ਖਹਿਰਾ ਬੜੇ ਮੈਂ ਸਮਝਦਾ ਬੇਬਾਕ ਲੀਡਰ ਨੇ ਤੇ ਕਾਂਗਰਸ ਪਾਰਟੀ ਨੇ ਇਸੇ ਗੱਲ ਕਰਕੇ ਉਹਨਾਂ ਨੂੰ ਸੰਗਰੂਰ ਦੇ ਚ ਉਤਾਰਿਆ, ਆਮ ਆਦਮੀ ਦੀ ਰਾਜਧਾਨੀ ਦੇ ਵਿੱਚ।
ਗੋਲਡੀ ਜੀ ਨੂੰ ਵੀ ਵੱਡਾ ਨਾਮ ਮੰਨਿਆ ਜਾਂਦਾ ਸੀ ਉੱਥੇ।
ਨਹੀਂ, ਮੈਂ ਸਮਝਦਾ ਗੋਲਡੀ ਜੀ, ਜਿਹੜਾ ਬੰਦਾ ਆਪਦੀ ਆਈਡੀਓਲੋਜੀ ਛੱਡ ਜਾਂਦਾ, ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਬੜੇ ਵੱਡੇ ਵਹਿਮ ਹੁੰਦੇ ਆ ਜੀ ਵੀ ਸ਼ਾਇਦ ਸਾਡਾ ਨਿੱਜੀ ਤੌਰ ਦੇ ਉੱਤੇ ਬਹੁਤ ਵੱਡਾ ਕਿਰਦਾਰ ਹੈ, ਪਰ ਤੁਹਾਡੇ ਕਿਰਦਾਰ, ਤੁਹਾਡੇ ਕੱਦ, ਤੁਹਾਡੀਆਂ ਪਾਰਟੀਆਂ ਕਰਕੇ ਹੁੰਦਾ। ਜਿਸ ਤਰ੍ਹਾਂ ਨਾਲ ਉਹ ਕਾਂਗਰਸ ਪਾਰਟੀ ਛੱਡ ਕੇ ਗਏ ਆ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਲਾਭ ਹੋਇਆ, ਕਿਉਂਕਿ ਉੱਥੇ ਬੜੇ ਇਹੋ ਜਿਹੇ ਧੜੇ ਸੀਗੇ ਜਿਹੜੇ ਗੋਲਡੀ ਜੀ ਕਰਕੇ ਗੁੱਸੇ ਸੀਗੇ, ਉਹ ਕਾਂਗਰਸ ਪਾਰਟੀ ਦੇ ਨਾਲ।
ਅੱਗੇ ਦੀ ਰਣਨੀਤੀ ਕੀ ਹੋਵੇਗੀ? ਕੱਲ ਰਿਜ਼ਲਟ ਆਣਾ ਹੈ।
ਰਿਜ਼ਲਟ ਅੱਗੇ ਦੀ ਰਣਨੀਤੀ ਇਹ ਹੈ ਵੀ ਤੁਹਾਨੂੰ ਕੱਲ੍ਹ ਨੂੰ 12-1 ਵਜੇ ਤੋਂ ਬਾਅਦ ਲੱਡੂ ਖਵਾ ਦੇਵਾਂਗੇ ਸਾਰਿਆਂ ਨੂੰ। ਕਾਂਗਰਸ ਦੀ ਸਰਕਾਰ ਆਈ ਹੈ, ਇੰਡੀਆ ਗਠਬੰਧਨ ਦੀ ਸਰਕਾਰ ਕੇਂਦਰ 'ਚ ਬਣ ਰਹੀ ਹੈ ਤੇ ਪੰਜਾਬ ਦੇ ਵਿੱਚ 8 ਸੀਟਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਤੇ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਜਿੱਤ ਰਹੀ ਹੈ।